ਬਰੈਂਪਟਨ ਦੇ ਵਿੱਚ ਨੌਂ ਨਵੰਬਰ ਨੂੰ ਗੋਲੀਬਾਰੀ ਦੀ ਇੱਕ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਪੀਲ ਪੁਲਿਸ ਦੇ ਵੱਲੋਂ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ ਸ਼ੂਟਿੰਗ ਦੇ ਦੌਰਾਨ ਜਿਸ ਵਿਅਕਤੀ ਦੇ ਉੱਪਰ ਗੋਲੀਆਂ ਲੱਗੀਆਂ ਹਨ, ਉਹ ਗਲਤਫਹਿਮੀ ਦਾ ਸ਼ਿਕਾਰ ਹੋਇਆ ਹੈ, ਗਲਤੀ ਦੇ ਨਾਲ ਉਸ ਉੱਪਰ ਗੋਲੀਆਂ ਚਲਾ ਦਿੱਤੀਆਂ ਗਈਆਂ। ਉਸ ਤੋਂ ਬਾਅਦ ਜਦੋਂ ਹੁਣ ਇੱਕ ਹੋਰ ਇਸ ਮਾਮਲੇ ਦੇ ਵਿੱਚ ਅਪਡੇਟ ਸਾਹਮਣੇ ਆਇਆ ਤਾਂ ਪਤਾ ਲੱਗਿਆ ਹੈ ਕਿ ਜਿਸ ਵਿਅਕਤੀ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਹਨ, ਉਹ ਪੰਜਾਬੀ ਇੰਟਰਨੈਸ਼ਨਲ ਸਟੂਡੈਂਟ ਹੈ, ਜੋ ਕਿ ਕੈਨੇਡਾ ਦੇ ਵਿੱਚ ਹਜੇ ਪੀਆਰ ਨਹੀਂ ਹੋਇਆ ਹੈ। ਉਸ ਦਾ ਸਟੱਡੀ ਪਰਮਿਟ ਮੁੱਕ ਗਿਆ ਹੈ ਤੇ ਉਸ ਦਾ ਵਰਕ ਪਰਮਿਟ ਵੀ ਪੂਰਾ ਹੋ ਚੁੱਕਿਆ ਹੈ। ਉਸ ਦੇ ਕੋਲ ਹੈਲਥ ਕਾਰਡ ਤਾਂ ਹੈ, ਪਰ ਉਹ ਉਸ ਨੂੰ ਯੂਜ਼ ਨਹੀਂ ਕਰ ਸਕਦਾ। ਸ਼ੂਟਿੰਗ ਤੋਂ ਬਾਅਦ ਪਰਮਬੀਰ ਸਿੰਘ ਦੀ ਹਾਲਤ ਬਹੁਤ ਹੀ ਗੰਭੀਰ ਬਣੀ ਹੋਈ ਹੈ। ਉਸ ਨੂੰ ਪੂਰੀ ਜ਼ਿੰਦਗੀ ਦੇ ਲਈ ਅਧਰੰਗ ਹੋ ਗਿਆ ਹੈ ਤੇ ਉਸ ਦੇ ਹੋਰ ਵੀ ਕਈ ਤਰ੍ਹਾਂ ਦੀਆਂ ਗੰਭੀਰ ਸੱਟਾਂ ਲੱਗੀਆਂ ਹਨ। ਉਸ ਦੇ ਦੋਸਤਾਂ ਦੇ ਵੱਲੋਂ ਹੁਣ ਗੋਫੰਡਮੀ ਦੇ ਉੱਪਰ ਪੈਸਿਆਂ ਦੀ ਮੰਗ ਕੀਤੀ ਗਈ ਹੈ। ਪੀਲ ਪੁਲਿਸ ਨੂੰ ਨੌਂ ਨਵੰਬਰ ਨੂੰ ਬਰੈਂਪਟਨ ਵਿੱਚ ਮੇਫੀਲਡ ਰੋਡ ਨੇੜੇ ਇੰਦਰ ਹਾਈਟਸ ਡਰਾਈਵ ਦੇ ਤੀਹ ਬਲਾਕ ਤੇ ਗੋਲੀਬਾਰੀ ਦੀ ਘਟਨਾ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਸੀ ਤਾਂ ਪੁਲਿਸ ਨੇ ਕਿਹਾ ਕਿ ਬਰੈਂਪਟਨ ਵਿੱਚ ਟਾਰਗੇਟ ਸਟਾਈਲ ਗੋਲੀਬਾਰੀ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਇੱਕ ਵਿਅਕਤੀ ਗਲਤ ਪਛਾਣ ਦਾ ਸ਼ਿਕਾਰ ਹੋ ਸਕਦਾ ਹੈ। ਪੁਲਿਸ ਨੇ ਗੋਲੀਬਾਰੀ ਦੇ ਕਈ ਜ਼ਖਮਾਂ ਤੋਂ ਪੀੜਤ ਇੱਕ ਬਾਲਗ ਪੁਰਸ਼ ਨੂੰ ਲੱਭਿਆ, ਜਿਸ ਨੂੰ ਹਸਪਤਾਲ ਲਿਜਾਇਆ ਗਿਆ ਸੀ। ਦੱਸ ਦਈਏ ਕਿ ਪੀੜਤ ਨੌਜਵਾਨ ਪੰਜਾਬੀ ਪਰਮਬੀਰ ਸਿੰਘ ਹੈ, ਜੋ ਕਿ ਇੰਟਰਨੈਸ਼ਨਲ ਸਟੂਡੈਂਟ ਦੇ ਵਜੋਂ ਕੈਨੇਡਾ ਵਿੱਚ ਆਇਆ ਸੀ, ਜਿਸ ਦੀ ਉਮਰ ਬਹਰਹਾਲ ਉਨੱਤੀ ਸਾਲ ਦੀ ਹੈ। ਪਰਮਬੀਰ ਟਰਾਮਾ ਸੈਂਟਰ ਵਿੱਚ ਹੈ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀਆਂ ਨੇ ਗਲਤੀ ਨਾਲ ਪਰਮਬੀਰ ਨੂੰ ਨਿਸ਼ਾਨਾ ਬਣਾਇਆ। ਪੀਲ ਪੁਲਿਸ ਵੱਲੋਂ ਤੁਰੰਤ ਹੀ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਸੀ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਪਰਮਬੀਰ ਦੀ ਹਾਲਤ ਇਸ ਸਮੇਂ ਗੰਭੀਰ ਹੈ। ਉਸ ਦੇ ਦੋਸਤਾਂ ਵੱਲੋਂ ਗੋਫੰਡਮੀ ਉੱਪਰ ਪੈਸਿਆਂ ਦੀ ਮਦਦ ਦੀ ਗੁਹਾਰ ਲਗਾਈ ਗਈ ਹੈ। ਉਸ ਦੇ ਦੋਸਤਾਂ ਨੇ ਲਿਖਿਆ ਕਿ ਪਰਮਬੀਰ ਦੀ ਜ਼ਿੰਦਗੀ ਨੇ ਦਿਲ ਦਹਿਲਾ ਦੇਣ ਵਾਲਾ ਮੋੜ ਲਿਆ ਹੈ। ਪਰਮਬੀਰ ਨੌਂ ਨਵੰਬਰ ਨੂੰ ਬਰੈਂਪਟਨ ਵਿੱਚ ਗਲਤ ਪਛਾਣ ਦੀ ਗੋਲੀ ਦਾ ਸ਼ਿਕਾਰ ਹੋਇਆ ਸੀ। ਉਸ ਨੂੰ ਕਈ ਗੋਲੀਆਂ ਲੱਗੀਆਂ, ਜਿਨ੍ਹਾਂ ਵਿੱਚੋਂ ਇੱਕ ਨੇ ਉਸ ਦੀ ਰੀੜ੍ਹ ਦੀ ਹੱਡੀ ਨੂੰ ਨੁਕਸਾਨ ਪਹੁੰਚਾਇਆ, ਜਿਸ ਨਾਲ ਉਹ ਹਮੇਸ਼ਾ ਲਈ ਅਧਰੰਗ ਹੋ ਗਿਆ। ਇਸ ਦੁਖਾਂਤ ਨੇ ਨਾ ਸਿਰਫ ਪਰਮਬੀਰ ਦੀ ਗਤੀਸ਼ੀਲਤਾ ਨੂੰ ਖੋਹ ਲਿਆ ਹੈ, ਸਗੋਂ ਉਸ ਉੱਤੇ ਅਤੇ ਉਸ ਦੇ ਪਰਿਵਾਰ ਉੱਤੇ ਇੱਕ ਵੱਡਾ ਵਿੱਤੀ ਬੋਝ ਵੀ ਪਾ ਦਿੱਤਾ ਹੈ। ਪਰਮਬੀਰ ਇਸ ਸਮੇਂ ਆਪਣੀ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਸੀ ਨੂੰ ਮਨਜ਼ੂਰੀ ਮਿਲਣ ਦੀ ਉਡੀਕ ਕਰ ਰਿਹਾ ਹੈ, ਜਿਸ ਦਾ ਮਤਲਬ ਹੈ ਕਿ ਉਸ ਦਾ ਮਿਆਦ ਪੁੱਗ ਚੁੱਕਾ ਹੈ। ਹੈਲਥ ਕਾਰਡ ਉਸ ਦੇ ਡਾਕਟਰੀ ਖਰਚਿਆਂ ਨੂੰ ਪੂਰਾ ਨਹੀਂ ਕਰ ਸਕਦਾ ਹੈ। ਨਤੀਜੇ ਵਜੋਂ ਉਸ ਨੂੰ ਹਸਪਤਾਲ ਦੇ ਬਿੱਲਾਂ, ਦਵਾਈਆਂ, ਚੱਲ ਰਹੀ ਫਿਜ਼ੀਓਥੈਰੇਪੀ ਅਤੇ ਜ਼ਰੂਰੀ ਪਹੁੰਚ ਯੋਗਤਾ ਵਿਵਸਥਾਵਾਂ ਲਈ ਵਾਧੇ ਖਰਚਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਵਿੱਚ ਇੱਕ ਵਿਸ਼ੇਸ਼ ਵੀਲਚੇਅਰ ਅਤੇ ਘਰੇਲੂ ਸੋਧਾਂ ਸ਼ਾਮਲ ਹਨ। ਪਰਮਬੀਰ ਹਮੇਸ਼ਾ ਇੱਕ ਮਿਹਨਤੀ, ਹਮਦਰਦ ਅਤੇ ਆਸ਼ਾਵਾਦੀ ਵਿਅਕਤੀ ਰਿਹਾ ਹੈ। ਇਸ ਜ਼ਿੰਦਗੀ ਨੂੰ ਬਦਲਣ ਵਾਲੀ ਸੱਟ ਦੇ ਬਾਵਜੂਦ ਉਹ ਲਚਕੀਲਾ ਰਹਿੰਦਾ ਹੈ ਅਤੇ ਆਪਣੀ ਨਵੀਂ ਜ਼ਿੰਦਗੀ ਨੂੰ ਅਨੁਕੂਲ ਬਣਾਉਣ ਲਈ ਦ੍ਰਿੜ ਰਹਿੰਦਾ ਹੈ।
ਹਾਲਾਂਕਿ ਉਹ ਇਹ ਇਕੱਲਾ ਨਹੀਂ ਕਰ ਸਕਦਾ। ਉਸ ਨੂੰ ਆਪਣੇ ਜੀਵਨ ਨੂੰ ਸਨਮਾਨ ਅਤੇ ਆਰਾਮ ਨਾਲ ਦੁਬਾਰਾ ਬਣਾਉਣ ਲਈ ਜ਼ਰੂਰੀ ਦੇਖਭਾਲ ਅਤੇ ਉਪਕਰਨਾਂ ਤੱਕ ਪਹੁੰਚ ਕਰਨ ਲਈ ਸਾਡੇ ਸਮਰਥਨ ਦੀ ਲੋੜ ਹੈ। ਉਸ ਦੇ ਦੋਸਤਾਂ ਨੇ ਲਿਖਿਆ ਕਿ ਉਹ ਹਸਪਤਾਲ ਦੇ ਬਿੱਲਾਂ, ਉਸ ਦੀ ਸਰਜਰੀ ਅਤੇ ਰਿਕਵਰੀ ਨਾਲ ਸੰਬੰਧਿਤ ਤੁਰੰਤ ਅਤੇ ਨਿਰੰਤਰ ਖਰਚਿਆਂ ਨੂੰ ਕਵਰ ਕਰਨ ਵਿੱਚ ਮਦਦ ਲਈ ਦਾਨ ਦੀ ਮੰਗ ਕਰ ਰਹੇ ਹਨ। Bureau report, Hamdard T V.